ਤੁਸੀਂ ਖੜ੍ਹੇ ਤੇ ਅੜੇ ਰਹੋਗੇ, ਪਰਮੇਸ਼ਰ ਦੀ ਕਿਰਪਾ ਨੂੰ ਵੇਖੋਗੇ। ਤਾਂ ਜਦੋਂ ਸੇਵਾ ਕਰਨ ਅੰਦਰ ਗਿਆ ਤਾਂ ਫਿਰ ਪ- ਪਰਮੇਸ਼ਰ ਦੇ ਦੂਤ ਨੇ ਬੋਲਿਆ। ਕੋਈ ਚੀਜ਼ਾਂ ਹੁੰਦੀਆਂ ਬੈਸਟ ਹੁੰਦੀਆਂ ਜਿੱਦਾਂ, ਸਮਝਦੇ ਮੇਰੇ, ਉੱਤਮ ਜਿੱਦਾਂ ਆਪਾਂ ਮੰਗਦੇ ਉੱਤਮ, ਪਰਮੇਸ਼ਰ ਉੱਤਮ ਹੋਣਾ ਚਾਹੀਦਾ। ਜਿਹੜਾ ਉੱਤਮ ਆ, ਉਹ ਬੈਸਟ ਜਿਹੜਾ ਆ, ਉਹ ਤੁਹਾਨੂੰ ਬੈਸਟ ਬਣਾ ਕੇ ਹੀ ਮਿਲਣਾ ਆ। ਉਹ ਦਿਖਾਉਣਾ ਪੈਣਾ ਪੱਲੇ ਤੁਸੀਂ। ਆਪਾਂ ਉੱਤਮ ਮੰਗਦੇ, ਉਹ ਕਹਿੰਦਾ ਤੂੰ ਤੇਰੇ 'ਚ ਕੀ ਆ ਉੱਤਮ? ਪਹਿਲੇ ਮੈਨੂੰ ਤੂੰ ਤਾਂ ਦੱਸ ਕਿ ਤੇਰੇ 'ਚ ਕੀ ਆ ਉੱਤਮ। ਹਾਲੇਲੂਇਆ। ਤੂੰ ਆਰਾਧਕ ਆ ਜਿੱਦਾਂ ਨਾ। ਹਾਲੇਲੂਇਆ। ਤੇਰਾ ਕੰਮ ਆ ਆਰਾਧਨਾ ਕਰਨਾ, ਉਹਦਾ ਕੰਮ ਕੀ ਹੈ ਜੀ? ਬਰਕਤ ਦੇਣੀ। ਹਾਲੇਲੂਇਆ। ਸਾਡਾ ਕੰਮ ਸੇਵਾ ਕਰਨਾ। ਜੇ ਸੇਵਾ ਵਿੱਚ ਕਸ਼ਟ ਵੀ ਆ, ਦੁੱਖ ਵੀ ਆ, ਪਰੇਸ਼ਾਨੀਆਂ ਵੀ ਆ, ਤੰਗੀ ਵੀ ਆ, ਅਸੀਂ ਖੜ੍ਹੇ ਤੇ ਅੜੇ ਰਹਿਣਾ। ਅਸੀਂ ਇਹ ਨਹੀਂ ਦੇਖਣਾ ਕਿ ਉਹ ਇਦਾਂ ਹੋ ਗਈ ਆ। ਹਾਲੇਲੂਇਆ। ਦੁੱਖ ਤਾਂ ਹੁੰਦਾ ਆ, ਚਲੋ ਸਰੀਰ ਦੇ ਉੱਤੇ ਆ, ਪਰ ਇੱਕ ਗੱਲ ਇਹ ਆ, ਖੜ੍ਹੇ ਰਹਿਣਾ ਉਹ ਜਗ੍ਹਾ ਦੇ ਉੱਤੇ। ਜੇ ਇੱਕ ਵਾਰੀ ਨਹੀਂ ਹੋਇਆ, ਦੋ ਵਾਰੀ, ਕੋਈ ਗੱਲ ਨਹੀਂ, ਖੜ੍ਹੇ ਰਹੋ ਤੁਸੀਂ, ਖੜ੍ਹੇ ਅੜੇ ਰਹੋ ਤੁਸੀਂ, ਤੁਸੀਂ ਅੜੇ ਰਹਿਣਾ ਆ। ਹਾਲੇਲੂਇਆ।